ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਹੋਰ ਕੀ ਬਣਦਾ ਕਰਦਾ? ਤੇ ਸਵਾਗਤ ਹੈ ਜੀ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਉੱਪਰ ਆ ਗਏ ਆ ਬਾਈ, ਹੁਣੀ ਆਏ ਆ ਤੇ ਕਬੂਤਰ ਦਿਖਾਉਂਦੇ ਆ ਤੁਹਾਨੂੰ। ਦੇਖਦੇ ਆ ਜੇ ਦਾਣੇ ਨਹੀਂ ਹੋਏ ਪੋਟਿਆਂ 'ਚ ਤਾਂ ਅੜਾਉਂਦੇ ਆ ਕਬੂਤਰਾਂ ਨੂੰ। ਤੇ ਬਾਕੀ ਲਾਈਟ ਕਰਨੇ ਨੂੰ ਪਈ ਹੈ ਬੰਦ, ਉਹ ਵੀ ਕਰਦੀ ਹੈ ਪਹਿਲਾਂ। ਇਹ ਲਾਈਟ ਬੰਦੇ ਨਹੀਂ ਕਰੀ ਘਰਦਿਆਂ ਨੇ, ਬਾਅਦ ਚ ਆਉਂਦੀ ਹੈ, ਲਾਈਟ ਬੰਦ ਕਰਦੀ ਹੈ ਪਹਿਲਾਂ। ਲਓ ਜੀ ਮਿੱਤਰੋ, ਲਾਈਟ ਕਰਤੀ ਹੈ ਬੰਦ ਤੇ ਆ ਗਿਆ ਫਿਰ ਤੋਂ ਉੱਪਰ। ਤੇ ਦੇਖਦੇ ਆ ਮਿੱਤਰੋ, ਜੇ ਕਬੂਤਰਾਂ ਦੇ ਪੋਟਿਆਂ ਦੇ ਦਾਣੇ ਨਾ ਹੋਏ ਤਾਂ ਅੜਾਉਂਦੇ ਆ ਤੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਇੱਧਰ ਬੈਠੇ ਆ ਜੀ ਕਬੂਤਰ ਤੇ ਬੱਚਿਆਂ ਨੂੰ ਪਾਉਣਾ ਹੈ ਜਾਲ 'ਚ। ਪਹਿਲਾਂ ਪਾਣੀ ਰੱਖ ਦਈਏ ਬੱਚਿਆਂ ਵਾਲੀ ਸਾਈਡ, ਬੱਚੇ ਪੀ ਲੂੰਗੇ ਪਾਣੀ। ਲਓ ਜੀ, ਬੱਚੇ ਪਿਆਸੇ ਸੀ, ਪਾਣੀ ਪੀਣ ਦਿਓ ਇਹਨਾਂ ਨੂੰ ਮਿੱਤਰੋ। ਲਓ ਜੀ, ਸਾਰੇ ਬੱਚੇ ਪਾਣੀ ਪੀ ਲੂੰਗੇ। ਤੇ ਇਧਰੋਂ ਦੇਖਦੇ ਆ, ਦਾਣੇ ਦਾ ਰੱਜੇ ਬੈਠੇ ਆ ਕਬੂਤਰ, ਪੋਟੇ ਉਹ ਦੱਸਦੇ ਆ ਇਹਨਾਂ ਦੇ। ਬਾਕੀ ਆ ਰੱਤਾ ਤੇ ਇਹਦਾ ਭਰਾ ਅੜਾ ਦਿੰਦੇ ਆ, ਬੈਠੇ ਰਹੋਗੇ ਛਤਰੀ ਤੇ। ਤੇ ਫਿਰ ਚੱਲਦੇ ਆ ਜੀ ਉੱਪਰ। ਹਲੇ ਰੱਤੇ ਦੇ ਵੀ ਦਾਣੇ ਆ, ਇਹਨੂੰ ਵੀ ਥੋੜੀ ਦੇਰ ਤੱਕ ਹੀ ਕੱਢਾਂਗੇ, ਅੜਾਵਾਂਗੇ, ਉੱਪਰ ਜਾ ਆਈਏ, ਫਿਰ ਜਾਲ 'ਚ ਪਾਵਾਂਗੇ ਕਬੂਤਰ ਨਾਲੇ ਤੇ ਨਾਲੇ ਇਹਨਾਂ ਨੂੰ ਛਤਰੀਆਂ ਤੇ ਛੱਡ ਦਾਂਗੇ, ਆਪੇ ਉੜ ਕੇ ਬੈਠੀ ਜਾਉਂਗੇ। ਤੇ ਬਾਕੀ ਬੱਚੇ ਬੈਠੇ ਆ ਜੀ ਪੂਰੇ ਓਕੇ ਐ। ਬੱਚਿਆਂ ਨੂੰ ਦੇਖਦੇ ਆ ਫਿਰ ਛਤਰੀ ਤੇ ਅੱਜ ਖੁੱਲਾ ਹੀ ਛੱਡ ਦਾਂਗੇ। ਆ ਦੇਖੋ ਕਿੰਨੀ ਪਾਊਡਰ ਜਾਂ ਕੈਲਸ਼ੀਅਮ ਜਿਹਾ ਝੜਦਾ ਇਹਨਾਂ ਦੇ ਪਰਾਂ ਚੋਂ। ਤੇ ਹੁਣ ਚੱਲਦੇ ਆਂ ਜੀ ਉੱਪਰ। ਬਾਕੀ ਡੋਲੀ ਸਾਫ਼ ਕਰਨੇ ਵਾਲੀ ਪਈ ਐ, ਦੇਖਦੇ ਆਂ ਇਹ ਵੀ ਕਰਾਂਗੇ ਸਾਫ਼। ਹੁਣ ਚੱਲਦੇ ਆਂ ਜੀ ਉੱਪਰ। ਤੇ ਹਾਂਜੀ ਮਿੱਤਰੋ, ਆ ਗਏ ਆ ਜੀ ਉੱਪਰ ਤੇ ਖੋਲਦੇ ਆ ਡੋਲੀ ਵਾਲੇ ਕਬੂਤਰਾਂ ਨੂੰ ਸਭ ਤੋਂ ਪਹਿਲਾਂ। ਤੇ ਲਓ ਜੀ, ਇਹ ਹੈ ਡੋਲੀ ਵਾਲੇ ਆਪਣੇ ਕਬੂਤਰ। ਖੁੱਡਿਆਂ ਦੀ ਚਾਬੀਆਂ ਵੀ ਲਿਆਂਦੀਆਂ। ਤੇ ਖੋਲੀਏ ਮਿੱਤਰੋ ਹੁਣ ਜਿੰਦੇ, ਲੋਕ ਖੋਲ ਕੇ ਤੇ ਕਬੂਤਰਾਂ ਦੇ ਬੱਲਮ ਕਰ ਦਈਏ ਬੰਦ। ਤੇ ਦੇਖਦੇ ਆ ਜੀ ਬਾਕੀ ਕਿਹਨੇ ਅੰਡੇ ਧਰੇ, ਕਿਹਨੇ ਕਿਆ ਕਰਿਆ। ਲਓ ਜੀ, ਇੱਧਰ ਬੈਠੇ ਹੋਏ ਕਬੂਤਰ। ਬਾਕੀ ਪਾਣੀ ਪਿਆ ਹੈ ਇਹਨਾਂ ਦਾ, ਪਿਆ ਰਹਿਣ ਦੋ। ਕਬੂਤਰ ਆ ਗਿਆ ਬਾਹਰ, ਇਹਨਾਂ ਨੂੰ ਰੱਖਦੇ ਆ ਪਾਣੀ।
ਹਲੇ ਮਿੱਤਰੋ ਟਾਈਮ ਨਹੀਂ ਪਾਸ ਹੁੰਦਾ, ਕੰਮ ਹੈ ਨਹੀਂ ਕੋਈ, ਬੱਚੇ ਉੜਨ ਨਹੀਂ ਲੱਗੇ। ਜਦੋਂ ਬੱਚੇ ਉੜਨ ਲੱਗ ਗਏ ਤੇ ਫਿਰ ਹੋਰ ਸਵਾਦ ਆਊਗਾ, ਟਾਈਮ ਪਾਸ ਹੋ ਜੇ ਕਰੂਗਾ। ਬੱਚੇ ਬੁੱਚੇ ਗਜਾ ਕੇ ਦੇਖਦੇ ਆ, ਫਿਰ ਕੰਮਕਾਰ ਲੱਗਦੇ ਆ ਕਿੱਥੇ। ਤੇ ਲਓ ਜੀ ਮਿੱਤਰੋ, ਬੱਲਬ ਕਰਦੇ ਆ ਬੰਦ ਤੇ ਡੋਲੀਆਂ ਦੇ ਦਰਵਾਜ਼ੇ ਦਿੰਦੇ ਆ ਖੋਲ, ਪਾਣੀ ਪੀ ਲੂੰਗੇ ਇਹ, ਪਾਣੀ ਇਹਨਾਂ ਦਾ ਪਿਆ ਏ। ਤੇ ਲਓ ਜੀ, ਬਾਕੀ ਕਬੂਤਰ ਆਪਣੇ ਠੀਕ ਹੈ, ਤੰਦਰੁਸਤ ਹੈ। ਇਹ ਵੀ ਟਰੇ ਚੱਕਣੀ ਹੈ ਮਿੱਟੀ ਵਾਲੀ, ਅੱਜ ਹੋਰ ਪਾ ਦਾਂਗੇ ਨਵੀਂ, ਇਹ ਤਾਂ ਖਾ ਗਏ। ਤੇ ਬਾਕੀ ਕਬੂਤਰ ਆ ਗਏ ਆ ਬਾਹਰ, ਇਹਨਾਂ ਨੂੰ ਪਾਣੀ ਰੱਖ ਦਿੰਦੇ ਆ ਇੱਧਰੋਂ। ਇਹ ਡਰਿੰਕਰ, ਕਿਉਂਕਿ ਉੱਧਰ ਡੋਲੀ ਵਾਲਿਆਂ ਨੇ ਵੀ ਪੀਣਾ ਏ ਤੇ ਇੱਧਰ ਪੀਆ ਵਾ ਇਹਨਾਂ ਨੇ ਸਾਰਿਆਂ ਨੇ। ਤੇ ਲਓ ਜੀ, ਪਾਣੀ ਰੱਖਦੇ ਆ ਏ। ਤੇ ਬਸ ਹੁਣ ਲਾਸਟ ਲਾਸਟ ਝੋਲੀ ਹੈ ਨਾ ਚਾਰ ਜੋੜੀਆਂ ਦੀ, ਤੇ ਨੀਚੇ ਵਾਲੀ ਜੋੜੀ ਦੀ ਵੀ ਲਾਸਟ ਝੋਲੀ ਹੈ, ਬਸ ਹੋਰ ਨਹੀਂ ਲਾਵਾਂਗੇ। ਤੇ ਬਸ ਡਨ ਹੈ, ਫਿਰ ਜੋੜੀਆਂ ਪੱਟ ਦਾਂਗੇ। ਬਸ ਇਹਨਾਂ ਚੋਂ ਬੱਚੇ ਨਿਕਲ ਕੇ ਅੰਡੇ ਧਰ ਲਏ ਸਾਰੀਆਂ ਜੋੜੀਆਂ ਤਕਰੀਬਨ। ਤੇ ਇਹ ਜੋੜੀ ਬਸ ਅੰਡੇ ਦੇ ਦੇਵੇ, ਇਹਨਾਂ ਦੇ ਬੱਚੇ ਭਰਨੇ ਬਾਅਦ। ਇਹ ਦੋ ਜੋੜੀਆਂ ਦੇ ਲੈਣੇ ਆ ਦੋ ਦੋ ਅੰਡੇ ਹੋਰ ਬੱਚੇ। ਤੇ ਬਸ ਇਹ ਜੋੜੀਆਂ ਫਿਰ ਸਾਰੀਆਂ ਤੋੜ ਦਾਂਗੇ। ਇੱਕ ਇੱਕ ਝੋਲੀ ਇਹਨਾਂ ਦੀ ਲੈਣੀ ਹੈ ਅੰਡਿਆਂ ਦੀ, ਹੋਰ ਦੋ ਦੋ ਬੱਚੇ, ਤੇ ਚਾਰ ਜੋੜੀਆਂ ਦੇ ਇੱਧਰ ਲੈਣੇ ਹੈ। ਇੱਕ ਇੱਕ ਵਾਰ ਇਹਨਾਂ ਨੇ ਅੰਡੇ ਧਰਤੇ ਤੇ ਇੱਕ ਇੱਕ ਵਾਰ ਹੋਰ ਦੋ ਦੋ ਬੱਚੇ ਹੋਰ ਲੈਣੇ ਆ ਇਹਨਾਂ ਦੇ, ਤੇ ਫਿਰ ਜੋੜੀਆਂ ਸਾਰੀਆਂ ਪੱਟ ਦਾਂਗੇ। ਤੇ ਬੱਚੇ ਵਾਧੂ ਹੋ ਜੂਗੇ, ਚਾਲੀ ਪੰਤਾਲੀ ਬੱਚੇ ਹੋ ਜਾਣੇ। ਜੇ ਹੋਰ ਲਾਣੀਆਂ ਹੋਈਆਂ ਦੋ ਚਾਰ ਜੋੜੀਆਂ ਹੋਰਾਂ ਦੇ ਦੋ ਦੋ ਬੱਚੇ ਹੋਰ ਲੈ ਲਾਂਗੇ, ਤੇ ਬਸ ਫਿਰ ਜੋੜੀਆਂ ਪੱਟ ਦਾਂਗੇ ਮਿੱਤਰੋ। ਤੇ ਦੇਖਦੇ ਆ ਬਾਕੀ ਬਾਜੀਆਂ ਆ ਜਾਵੇ, ਹੁਣ ਭਾਦੋਂ ਦੀਆਂ ਛੱਡਾਂਗੇ ਪੰਜ ਛੇ ਬਾਜੀਆਂ ਤਾਂ, ਤੇ ਦੇਖਦੇ ਆ ਮਾਲਕ ਕਿਰਪਾ ਕਰੇ। ਤੇ ਠੀਕ ਹੈ ਮਿੱਤਰੋ, ਇਹਨਾਂ ਨੂੰ ਪੀਣ ਤੋਂ ਪਾਣੀ ਪੂਣੀ ਦਾਣੇ ਦੂਣੇ ਖਾਣ ਤੋਂ, ਤੇ ਫਿਰ ਆਪਾਂ ਬਿਠਾਉਂਦੇ ਆ ਬੱਚੇ। ਲਓ ਜੀ, ਆ ਗਏ ਆ ਦੁਬਾਰਾ ਨੀਚੇ ਕਬੂਤਰਾਂ ਕੋਲੇ, ਤੇ ਬੱਚਿਆਂ ਨੂੰ ਛੱਡਦੇ ਆ ਛਤਰੀ ਤੇ। ਇੱਕ ਰੱਤਾ ਉਡਾ ਤੇ ਆਏ ਤੇ ਇੱਕ ਛੱਡਣਾ ਐਸੀ ਦਾ ਭਰਾ ਰਸਤੇ ਦਾ ਲਾਲ ਚੀਨਾ। ਲਓ ਜੀ, ਇਹ ਵੀ ਬੈਠ ਗਿਆ ਛਤਰੀ ਤੇ। ਤੇ ਹੁਣ ਛੋਟੇ ਬੱਚਿਆਂ ਨੂੰ ਚੱਕਦੇ ਆ, ਜਾਲ ਖੜਾ ਏ, ਛੋਟੇ ਬੱਚਿਆਂ ਨੂੰ ਪਾਉਂਦੇ ਆ ਜਾਲ 'ਚ। ਲਓ ਜੀ, ਇੱਕ ਫੜ ਲਿਆ ਤੇ ਆ ਦੂਸਰਾ ਫੜ ਲਿਆ, ਦੋ ਬੱਚੇ ਫੜ ਲਏ। ਕੱਲ ਇਹਨਾਂ ਨੇ ਰੰਗ ਲਾਤੇ ਆ ਇਹਦੇ, ਹਰੇ ਟੂਸੇ ਕਰਤੇ, ਘੰਟ ਟੌਰੀ ਕਰਤੀ, ਕਿਸੇ ਦਾ ਢਿੱਡ ਕਰਤੇ ਵਾ, ਨਿਸ਼ਾਨੀਆਂ ਜਿਹੀਆਂ ਲਾਤੀਆਂ। ਬਾਕੀ ਫੇਰ ਕਰ ਦਾਂਗੇ ਜੇ ਕੋਈ ਉੜਿਆ ਬਾਜੀ ਛੱਡਣਾ ਹੋਇਆ ਇਹਨਾਂ ਚੋਂ, ਉਹਨਾਂ ਨੂੰ ਰੰਗ ਫੇਰ ਕਰ ਦਾਂਗੇ। ਤੇ ਲਓ ਜੀ, ਇੱਕ ਇਹ ਫੜ ਲਿਆ ਏ ਤੇ ਇੱਕ ਬੱਚਾ ਫੜ ਲਿਆ ਇਹ, ਦੋ ਇਹ ਫੜ ਲਏ, ਇਹਨਾਂ ਨੂੰ ਵੀ ਛੱਡਦੇ ਆ।
ਜਾਲ 'ਚ ਪਾ ਦਈਏ ਮਿੱਤਰੋ ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਫਿਰ। ਲਓ ਜੀ, ਤੇ ਲਓ ਜੀ ਮਿੱਤਰੋ, ਬੱਚੇ ਪਾਤੇ ਆ ਜਾਲ 'ਚ ਤੇ ਦੇਖਦੇ ਆ ਜਦੋਂ ਵਿਹਲੇ ਜਿਹੇ ਹੋਏ ਫਿਰ ਖੁੱਲੇ ਛੱਡ ਦਾਂਗੇ ਛਤਰੀਆਂ ਤੇ। ਹਲੇ ਛੋਟੇ ਆ। ਉੜ ਕੇ ਇੱਧਰ ਗਲੀ 'ਚ ਗਿਰ ਗਿਆ ਦਾ ਕੱਲ੍ਹ ਇਹ ਹਰੇ ਟੂਸੇ ਵਾਲਾ ਬੱਚਾ। ਤੇ ਬਾਕੀ ਇੱਧਰ ਵੀ ਬਿਠਾਤੇ ਆ ਛਤਰੀਏ ਤੇ ਜਾਲ ਨੂੰ ਕਰਤੇ ਆਏ ਬੰਦ। ਤੇ ਚੱਲਦੇ ਆ ਹੁਣ ਮਿੱਤਰੋ ਆਪਾਂ ਨੀਚੇ, ਕੰਮਕਾਰ ਦੇਖੀਏ ਕੋਈ। ਚੱਲਦੇ ਆ ਜੀ ਹੁਣ ਨੀਚੇ, ਬਾਕੀ ਕਰੋ ਚੈੱਕ, ਬੱਚੇ ਬੈਠੇ ਆ, ਓਕੇ ਆ। ਲੋ ਬਈ ਮਿੱਤਰੋ, ਮੀਂਹ ਆ ਗਿਆ ਏ ਤੇ ਬੱਚਿਆਂ ਨੂੰ ਕਰ ਦਈਏ ਡੋਲੀ 'ਚ, ਬੈਠੇ ਰਹੂੰਗੇ। ਮੀਂਹ ਤੇਜ਼ ਨਾ ਆ ਜਾਵੇ ਕਿਤੇ। ਬੱਚਿਆਂ ਨੂੰ ਕਰ ਦਈਏ ਮਿੱਤਰੋ ਡੋਲੀ 'ਚ। ਕਣੀਆਂ ਆ ਗਈਆਂ, ਕਰਦੀ ਇਹਨਾਂ ਨੂੰ ਬੰਦ। ਲੋ ਜੀ ਮਿੱਤਰੋ, ਕਰਤੇ ਆ ਬੱਚੇ ਬੰਦ ਤੇ ਕਰੋ ਬੱਚਿਆਂ ਦਾ ਸ਼ੌਂਕ। ਠੀਕ ਹੈ ਜੀ, ਕਰਤੇ ਆ ਬੱਚੇ ਬੰਦ ਤੇ ਇਧਰੋਂ ਵੀ ਇਹਨਾਂ ਨੂੰ ਵੀ ਕਰ ਦਈਏ ਬੰਦ। ਤੇ ਠੀਕ ਹੈ ਮਿੱਤਰੋ, ਮੀਂਹ ਆ ਗਿਆ, ਕਿਤੇ ਤੇਜ਼ ਨਾ ਆ ਜਾਵੇ। ਲਓ ਜੀ, ਇਹ ਬੈਠੇ ਬੱਚੇ। ਲੋ ਬਈ ਮਿੱਤਰੋ, ਮੀਂਹ ਹਟ ਕੇ ਨਿਕਲ ਗਈ ਆ ਧੁੱਪ ਤੇ ਬੱਚਿਆਂ ਨੂੰ ਪਾਤੇ ਆ ਦਾਣੇ। ਟਾਈਮ ਹੋ ਗਿਆ ਸਾਢੇ ਤਿੰਨ ਦਾ ਤੇ ਚੱਲਦੇ ਆ ਹੁਣ। ਜਾਲ ਵੀ ਹੋ ਗਿਆ ਹੋਊਗਾ ਆਪਣਾ ਗਿੱਲਾ ਮਿੱਤਰੋ। ਉਧਰੋਂ ਦੂਸਰੇ ਕਬੂਤਰ ਵੀ ਕੱਢਦੇ ਆ, ਉਹਨਾਂ ਨੂੰ ਵੀ ਛੱਡਦੇ ਆ ਡੋਲੀ 'ਚ। ਤੇ ਵਾਈਪਰ ਲੈ ਲਿਆ, ਇਹ ਪਾਣੀ ਕੱਢਦੇ ਆ ਮੂਹਰੇ ਤੋਂ। ਪਾਣੀ ਬੜਾ ਗਲਤ ਖੜਦਾ ਏ। ਪਾਣੀ ਕੱਢ ਕੇ ਮਿੱਤਰੋ ਤੇ ਫਿਰ ਦੂਸਰੇ ਕਬੂਤਰਾਂ ਨੂੰ ਲੈ ਚੱਲਦੇ ਆ ਡੋਲੀ 'ਚ। ਤੇ ਲਓ ਜੀ ਮਿੱਤਰੋ, ਵੱਡੇ ਕਬੂਤਰ ਵੀ ਬੱਚੇ ਵਿੱਚੇ ਵੀ ਲਿਆਂਦੇ। ਪਾਣੀ ਰੱਖਦੇ ਆ ਇਹਨਾਂ ਨੂੰ, ਪਾਣੀ ਲੱਗ ਗਿਆ ਪੀਣ ਤੇ ਦਾਣੇ ਪਾਏ ਵੇ ਆ ਤੇ ਬੱਚਿਆਂ ਨੂੰ ਖਾਣ ਦੋ ਹੀ ਦਾਣੇ। ਤੇ ਉਸ ਤੋਂ ਬਾਅਦ ਇਹਨਾਂ ਨੂੰ ਵੀ ਪਾਣੀ ਰੱਖ ਦਾਂਗੇ। ਤੇ ਹੁਣ ਚੱਲਦੇ ਆ ਮਿੱਤਰੋ ਉੱਪਰ ਤੇ ਬੱਚਿਆਂ ਨੂੰ ਦਾਣੇ ਖਿਲਾ ਕੇ ਪਾ ਦਾਂਗੇ ਜਾਲ 'ਚ ਦੁਬਾਰੇ, ਫਿਰ ਤਾਰਾਂਗੇ ਰਾਤ ਰੂਤ ਨੂੰ ਨੌ ਸਾਢੇ ਨੌ ਵਜੇ ਜਾਲ 'ਚੋਂ। ਤੇ ਹੁਣ ਚੱਲਦੇ ਆ ਮਿੱਤਰੋ ਉੱਪਰ। ਉੱਪਰ ਚੱਲੀਏ ਕਬੂਤਰਾਂ ਕੋਲੇ, ਉੱਪਰ ਵਾਲੇ ਕਬੂਤਰਾਂ ਨੂੰ ਦਾਣੇ ਪਾ ਦਈਏ ਤੇ ਦੇਖੀਏ। ਆਂਡੇ ਤਾਂ ਕਿਸੇ ਨੇ ਫਿਲਹਾਲ ਧਰਨੇ ਵਾਲਾ ਹੈ ਨਹੀਂ ਤਾਂ ਕੋਈ, ਤੇ ਦੇਖਦੇ ਆ ਬਾਕੀ। ਚੱਲਦੇ ਆ ਮਿੱਤਰੋ ਹੁਣ ਉੱਪਰ। ਤੇ ਹਾਂਜੀ, ਲੋ ਬਈ ਮਿੱਤਰੋ, ਆ ਗਏ ਆ ਉੱਪਰ ਕਬੂਤਰਾਂ ਕੋਲੇ ਤੇ ਤਾਕੀਆਂ ਕਰ ਦਈਏ, ਕੱਪੜਾ ਚੱਕ ਦਈਏ। ਮੀਂਹ ਆ ਗਿਆ ਸੀ ਤਾਂ ਕਰਕੇ ਆ ਕੇ ਫਿਰ ਤਾਕੀਆਂ ਨੂੰ ਢਕਿਆ। ਬਹੁਤ ਮੀਂਹ ਪਿਆ ਮਿੱਤਰੋ, ਪਰ ਪਿਆ ਥੋੜਾ ਟਾਈਮ ਹੈ। ਆ ਦੇਖੋ ਪਾਛੜ ਆਈ ਵੀ ਇੱਧਰ ਵੀ। ਤੇ ਬਾਕੀ ਬਾ ਪਾਉਂਦੇ ਆ ਮਿੱਤਰੋ ਹੁਣ ਇਹਨਾਂ ਨੂੰ ਦਾਣੇ ਦੂਣੇ। ਚੀਨੀ ਕਬੂਤਰੀ ਦੇ ਅੰਡੇ ਆਪਾਂ ਨੇ ਆਹ ਕਬੂਤਰੀ ਨੀਚੇ ਰੱਖੇ ਵੇ ਇੱਥੇ।
ਬਸ ਚੀਨੀ ਇੱਕ ਵਾਰ ਅੰਡੇ ਦੇ ਦੇਵੇ, ਬੱਚੇ ਕਢਾ ਕੇ ਬਸ ਜੋੜੀਆਂ ਫਿਰ ਸਾਰੀਆਂ ਹੀ ਤੋੜ ਦੇਣੀਆਂ ਮਿੱਤਰੋ। ਮੈਂ ਇਹਨਾਂ ਦੇ ਲੈਣੇ ਆਪਾਂ ਨੇ ਦੋ ਦੋ ਬੱਚੇ ਹੋਰ ਇੱਧਰ ਬਾਹਰ ਜਿਹੜੀ ਡੋਲੀਆਂ ਲਾਈਆਂ ਵੀਆਂ ਏ, ਤੇ ਬਾਕੀਆਂ ਦੇ ਤਾਂ ਹੋ ਜਾਣੇ ਆਪਣੇ ਫਿਰ ਚਾਰ ਚਾਰ ਪੰਜ ਪੰਜ ਬੱਚੇ, ਚਾਰ ਚਾਰ ਤਾਂ ਤਕਰੀਬਨ ਸਾਰਿਆਂ ਦੇ ਹੋਏ ਹੋ ਜਾਣੇ। ਤੇ ਬਾਕੀ ਇਹਨੂੰ ਵੀ ਝਾੜਦੀ ਇੱਥੇ। ਲਓ ਜੀ, ਇਹਨੂੰ ਵੀ ਨੀਚੇ ਹੀ ਲੈ ਚੱਲਦੇ ਹਾਂ, ਲਾਲ ਰੋੜੀ ਪਾ ਲਿਆਂਗੇ, ਪਾ ਲਿਆਵਾਂਗੇ ਇਹਦੇ ਵਿੱਚ। ਤੇ ਬਾਕੀ ਡੋਲੀ ਖੋਲਦੀ ਏ, ਕਬੂਤਰ ਬੈਠਾ ਏ ਅੰਡਿਆਂ ਤੇ। ਇੱਧਰ ਵੀ ਬੱਚੇ ਮੇਰੇ ਖਿਆਲ ਤੇ ਨਿਕਲ ਜੂਗੇ ਚਾਰ ਪੰਜ ਦਿਨ ਚ, ਚਾਰ ਪੰਜ ਦਿਨ ਸ਼ਾਇਦ ਹੁਣੀ ਨਿਕਲ ਜੂਗੇ ਥੋੜ੍ਹੇ ਜਿਹੇ ਦਿਨਾਂ ਨੂੰ ਇਹ ਨਿਕਲ ਜੂਗੇ ਮਿੱਤਰੋ ਇਹਨਾਂ ਚੋਂ ਵੀ ਤਿੰਨ ਚਾਰ ਦਿਨ ਤੱਕ। ਤੇ ਡੋਲੀਆਂ ਦੀਆਂ ਤਾਕੀਆਂ ਖੋਲਦੀ ਏ, ਪਾਣੀ ਪੂਣੀ ਪੀ ਲੂੰਗੇ, ਬੈਠੇ ਰਹੂੰਗੇ ਕਬੂਤਰ ਇਹ। ਇਹ ਪਾਉਂਦੇ ਆ ਦਾਣੇ ਇਹਨਾਂ ਨੂੰ। ਲਓ ਜੀ ਮਿੱਤਰੋ, ਹੁਣ ਚੱਲਦੇ ਹਾਂ ਆਪਾਂ ਬਾਹਰ, ਇਹਨਾਂ ਨੂੰ ਖਾਣ ਦੋ ਦਾਣੇ ਦੂਣੇ, ਰੋੜ ਰੋੜ ਚੁਗ ਲੂੰਗੇ, ਆਪਾਂ ਹੋ ਜਾਂਦੇ ਆ ਬਾਹਰ। ਲਓ ਬਈ ਮਿੱਤਰੋ, ਆ ਗਏ ਆ ਉੱਪਰ ਤੇ ਖੋਲਤੇ ਆ ਕਬੂਤਰ। ਤੇ ਲਓ ਜੀ, ਇਹਨਾਂ ਨੂੰ ਲੱਗ ਲੂੰਗੀਆਂ ਹਵਾ ਤੇ ਰੱਖਦੀਆਂ ਟਰੇਆਂ, ਦਾਣੇ ਪਾ ਦਈਏ ਇਹਨਾਂ ਨੂੰ ਡੋਲੀ ਵਾਲੇ ਕਬੂਤਰਾਂ ਨੂੰ। ਲਓ ਜੀ ਮਿੱਤਰੋ, ਮਿਕਸ ਦਾਣਾ ਪਾ ਤੇ ਆਏ। ਲਓ ਜੀ, ਰੱਖਦੇ ਆਏ ਬਾਹਰ। ਤੇ ਹੁਣ ਆਪਾਂ ਨੇ ਇੱਕ ਕੰਮ ਕਰਨਾ ਏ, ਰੋੜੀ ਲਿਆਂਦੀ ਹੈ ਜਿਹੜੀ ਇਹ ਕਬੂਤਰਾਂ ਨੂੰ ਪਾਉਣ ਨੂੰ, ਇਹਦੇ 'ਚ ਐਗਰੀਮਿਨ ਫੋਰ ਦਾ ਪਾਊਡਰ ਪਾ ਦਈਏ। ਪਾਊਡਰ ਪਿਆ ਏ ਇਹਦੇ ਵਿੱਚ, ਇਹ ਪਿਆ ਏ, ਠੀਕ ਹੈ ਜੀ, ਪਾ ਦਈਏ ਮਿੱਤਰੋ ਇਹ। ਤੇ ਲਓ ਜੀ ਮਿੱਤਰੋ, ਲਾ ਤੇ ਆਏ ਪਾਊਡਰ ਤੇ ਇਹਨੂੰ ਹੁਣ ਮਿਕਸ ਕਰ ਦਾਂਗੇ ਰੋੜੀ 'ਚ ਏਦਾਂ। ਲਓ ਜੀ, ਇਹਦੇ ਨਾਲ ਰੋੜੀ ਨਾਲ ਲੱਗ ਜੂਗਾ ਲਾਲ ਨਾਲ, ਤੇ ਫਿਰ ਕਬੂਤਰਾਂ ਦੇ ਰੋੜੀ ਦੇ ਥਰੂ ਅੰਦਰ ਚਲੇ ਜਾਊਗਾ। ਤੇ ਕਬੂਤਰਾਂ ਦੇ ਵਿਟਾਮਿਨ, ਮਿਨਰਲ, ਜ਼ਿੰਕ, ਹੋਰ ਕਾਫੀ ਚੀਜ਼ਾਂ ਹੁੰਦੀਆਂ ਇਹਦੇ ਵਿੱਚ, ਪੂਰੀਆਂ ਹੋ ਜੂਗੀਆਂ ਘਾਟਾਂ ਵਾਧਾਂ। ਲਓ ਜੀ, ਥੋੜ੍ਹੀ ਦੇਰ ਆਹ ਰੱਖਦੇ ਹਾਂ, ਫਿਰ ਇਸ ਤੋਂ ਬਾਅਦ ਇਹਨਾਂ ਨੂੰ ਪਾ ਦਾਂਗੇ ਦਾਣੇ। ਲੱਗ ਗਏ ਖਾਣ ਕਬੂਤਰ ਆਪਣੇ, ਕਰੋ ਚੈੱਕ, ਪੂਰੇ ਐਨ ਵਧੀਆ ਚਾਅ ਨਾਲ ਖਾਂਦੇ ਆ। ਤੇ ਹੁਣ ਇੱਧਰ ਪਾ ਦਈਏ ਖੁੱਡੇ 'ਚ ਦਾਣੇ।
ਤੇ ਟਰੇਆਂ ਕਰ ਲਈਏ ਸਾਫ਼, ਗਿੱਲੀ ਹੋਈ ਵੀ ਹੈ, ਸਾਫ਼ ਕਰਕੇ ਦਾਣਾ ਪਾ ਦਈਏ। ਤੇ ਲੋ ਜੀ ਮਿੱਤਰੋ, ਪਾਤੇ ਆ ਦਾਣੇ ਤੇ ਰੱਖਦੇ ਆ ਹੁਣ ਵੱਡੀਆਂ ਜੋੜੀਆਂ ਨੂੰ ਤੇ ਕਬੂਤਰਾਂ ਨੂੰ। ਇਹਨਾਂ ਦਾ ਪਾਣੀ ਕੱਢ ਲਈਏ ਬਾਹਰ, ਇਹਨਾਂ ਨੂੰ ਰੱਖ ਦਈਏ ਤੇ ਦਾਣੇ ਇਹਨਾਂ ਨੂੰ ਰੱਖ ਦਿੰਦੇ ਅੰਦਰ। ਖਾਣ ਤੋਂ ਪਹਿਲਾਂ ਇਹਨਾਂ ਨੂੰ ਜਿਹੜਾ ਨੀਚੇ ਗਿਰਿਆ ਵਾ ਦਾਣਾ ਚੁਗ ਲੈਣ ਦੋ ਤੇ ਫਿਰ ਰੱਖਦੇ ਆ ਮਿੱਤਰੋ ਦਾਣੇ। ਲਓ ਜੀ ਮਿੱਤਰੋ, ਰੱਖਤੇ ਆ ਦਾਣੇ ਤੇ ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਤੱਕ ਕਰਦੇ ਆ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਤੇ ਇੱਧਰੋਂ ਰੋਡ ਚੱਕ ਕੇ ਕਬੂਤਰਾਂ ਕੋਲੋਂ, ਕਬੂਤਰੀਆਂ ਕੋਲੋਂ ਸੱਚ, ਚੱਕ ਕੇ ਉੱਧਰ ਰੱਖ ਦਾਂਗੇ ਤੇ ਦਾਣੇ ਇੱਧਰ ਰੱਖ ਦਾਂਗੇ ਤੇ ਇਹਨਾਂ ਨੂੰ ਵੀ ਖਾਣ ਦੋ ਦਾਣਾ ਪਾਣੀ। ਤੇ ਮਿਲਦੇ ਆ ਜੀ ਆਪਾਂ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ, ਧੰਨਵਾਦ।